ਕਹਿੰਦੇ ਲੀਵਰ ਜਮਾਂ ਹੀ ਖਤਮ ਆ, ਵੀ ਜੇ ਮਾੜਾ ਜਿਹਾ ਵੀ ਨਸ਼ਾ ਕਰ ਲਿਆ ਤਾਂ ਖਤਮ ਆ ਕੰਮ। ਹੁਣ ਆਪਣੇ ਹੱਥੀਂ ਇੱਕ ਕਿਸੇ ਨੂੰ ਮੌਤ ਦੇਣ ਵਾਲੀ ਗੱਲ ਆ, ਜੇ ਅਸੀਂ ਉਹਨਾਂ ਨੂੰ ਬਾਪੂ ਦੀ ਗੱਲ ਮੰਨ ਲਈਏ ਔਰ ਇਹਨੂੰ ਭੇਜ ਦਈਏ। ਐਸ ਉਮਰ ਦੇ ਵਿੱਚ ਵੀ, ਐਸ ਹਾਲਤ ਦੇ ਵਿੱਚ ਵੀ ਇਨਸਾਨ ਆਪਣੀ ਨਸ਼ੇ ਦੀ ਤਲਬ ਨਹੀਂ ਛੱਡਣੀ ਚਾਹੁੰਦਾ। ਹਾਲਾਤ ਵਿੱਚ ਵੀ ਬੰਦਾ ਕਹਿੰਦਾ ਮੈਨੂੰ ਛੁੱਟੀ ਦੇ ਦਿਓ। ਜੀਵਨ ਸਿੰਘ, ਪਿੰਡ ਕਿਹੜਾ ਜੀਵਨ ਸਿੰਘ?
ਉੱਦਾਂ ਪਿੰਡ ਮੇਰਾ ਖਾਸ ਜਿਹੜਾ ਆਪਣਾ ਨਸਰਾਲਾ ਹੈ।
ਨਸਰਾਲਾ, ਜ਼ਿਲ੍ਹਾ?
ਹੁਸ਼ਿਆਰਪੁਰ।
ਹੁਸ਼ਿਆਰਪੁਰ, ਠੀਕ ਆ। ਹੁਣ ਤੁਸੀਂ ਕਿੱਥੇ ਰਹਿੰਦੇ ਸੀ?
ਹੁਣ ਮੇਰੇ ਕੋਲ ਕੁਲਦੀਪ ਸਿੰਘ ਕੋਲ ਸੀਗਾ, ਬੱਬੂ ਕੋਲ।
ਕੁਲਦੀਪ ਸਿੰਘ ਬੱਬੂ ਕੋਲੇ।
ਗੱਡੀ ਚਲਾਉਂਦਾ।
ਕਿੰਨੇ ਸਾਲ ਹੋ ਗਏ ਸੀ ਇੱਥੇ ਰਹਿੰਦਿਆਂ ਨੂੰ?
ਤੇਰਾ ਹੁਣ ਐਡੀ ਗਿਣਤੀ ਗੁਣਤੀ ਤਾਂ ਹੈ ਨਹੀਂ, ਇਹ ਤਾਂ ਬੁੜੀਆਂ ਤੋਂ ਪੁੱਛ ਪੁੱਛ ਕੇ ਕਹਿੰਦਾ ਮਤਲਬ ਇੰਨਾ ਕੁ ਸਾਲ ਹੋ ਗਏ ਆ।
ਕਿੰਨੇ ਕੁ ਹੋ ਗਏ ਹੋਣੇ?
ਹੁਣ ਹੋਣਗੇ 8-10।
8-10 ਸਾਲ ਹੋ ਗਏ। ਇਹਦੇ ਕੋਲੇ ਰਹਿਣਾ ਬਾਈ ਦੇ, ਕੁਲਦੀਪ ਦੇ?
ਹਾਂਜੀ, ਉੱਥੇ।
ਇਹਦੀ ਗੱਡੀ ਚਲਾਉਣਾ?
ਹਾਂਜੀ।
ਜਿੰਨੀ ਤਨਖਾਹ ਲੈਣਾ ਜਾਂ ਜਿੰਨੇ ਪੈਸੇ ਲੈਣਾ, ਓਨੇ ਦਾ ਫਿਰ ਤੂੰ ਆਪਦਾ ਨਸ਼ਾ ਕਰ ਲੈਣਾ।
ਨਸ਼ਾ ਵੀ ਲਾ ਲਓ, ਜੋ ਮਰਜ਼ੀ ਕਰ ਲਓ, ਜਦ ਗੱਲੇ ਹੀ ਨਹੀਂ ਟੁੱਕੀ ਕੋਈ।
ਆਹ ਚਲੋ, ਤੇਰੀ ਜਿਹੜੀ ਜ਼ਰੂਰਤ ਆ ਉਹ ਪੂਰੀ ਹੋਈ ਜਾਂਦੀ ਤੇਰੀ।
ਹਾਂਜੀ, ਹਾਂ, ਕੱਪੜਾ ਲੀੜਾ।
ਜੋ ਤੈਨੂੰ ਚਾਹੀਦਾ ਸ਼ਰਾਬ ਪੀਣ ਨੂੰ ਜਾਂ ਮਾਲ ਖਾਣ ਨੂੰ, ਉਹ ਮਿਲੀ ਜਾਂਦਾ ਤੈਨੂੰ।
ਹਾਂਜੀ, ਹਾਂਜੀ।
ਤਾਂ ਹੀ ਰਿਹਾ ਤੂੰ ਇੰਨੇ ਸਾਲ।
ਹਾਂਜੀ, ਹਾਂਜੀ।
ਠੀਕ ਆ। ਹੁਣ ਤੂੰ ਉਹਨਾਂ ਦੇ ਘਰੇ ਰਹਿੰਦਾ, ਬਿਮਾਰ ਹੋ ਗਿਆ, ਤੇਰਾ ਲੀਵਰ ਪ੍ਰੋਬਲਮ ਆ ਗਈ, ਢਿੱਡ 'ਚ ਪਾਣੀ ਭਰ ਗਿਆ, ਤੇ ਫਿਰ ਉਹਨੇ ਦਾਖਲ ਕਰਾਇਆ ਕਿਤੇ?
ਦਾਖਲ ਸਿਵਲ ਹਸਪਤਾਲ ਲੈ ਕੇ ਘੁੰਮਦਾ। ਉਹ ਵੀ ਦੋ ਕੁ ਵਾਰੀ ਆਇਆ, ਸਿਵਲ ਵਾਲਿਆਂ ਨੇ ਪਾਣੀ ਪੂਣੀ ਕੱਢ ਦਿੰਦੇ ਰਹੇ ਆ।
ਢਿੱਡ 'ਚੋਂ ਪਾਣੀ ਕਢਾ ਲਿਆਉਂਦਾ ਸੀ ਤੇਰੇ?
ਹਾਂਜੀ, ਹਾਂਜੀ।
ਠੀਕ ਹੈ। ਤੂੰ ਸਾਰੀ ਜ਼ਿੰਦਗੀ ਆਪਣੀ ਐਂ ਕੱਢਤੀ ਨਸ਼ੇ ਦੇ ਵਿੱਚ ਹੀ ਬਾਪੂ, ਪੈਸਾ ਵੀ ਖਰਾਬ ਕਰ ਲਿਆ, ਜੀਵਨ ਵੀ ਖਰਾਬ ਕਰ ਲਿਆ, ਸਰੀਰ ਵੀ ਖਰਾਬ ਕਰ ਲਿਆ ਜੀਵਨ ਸਿਆਂ। ਹੁਣ ਕੋਈ ਹੈ ਤੈਨੂੰ ਇਦਾਂ ਵੀ ਯਾਰ ਲੋਕਾਂ ਨੂੰ ਜਿਹੜੇ ਹੋਰ ਸ਼ਰਾਬ ਪੀਂਦੇ ਆ, ਨਸ਼ਾ ਕਰਦੇ ਆ, ਤੇਰੇ ਵਰਗੇ ਹੋਰ ਡਰਾਈਵਰ ਭਰਾ ਨੇ ਜਿਹੜੇ ਬਸ ਜਿੰਨੀ ਤਨਖਾਹ ਮਿਲ ਗਈ ਜਾਂ ਜਿੰਨੀ ਦਿਹਾੜੀ ਮਿਲ ਗਈ ਉਨੀ ਨਸ਼ੇ 'ਚ ਹੀ ਨਸ਼ੇ ਹੀ ਪੂਰਾ ਕਰਨਾ ਆਪਦਾ, ਨਾ ਬੱਚਿਆਂ ਦਾ ਨਾ ਪਰਿਵਾਰ ਦਾ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦਾ ਤੂੰ, ਕਹਿਣਾ ਚਾਹੁੰਦਾ ਵੀ ਯਾਰ ਬਚੋ ਇਸ ਗੱਲ ਤੋਂ, ਨਸ਼ਾ ਕੀ ਆ?
ਬਿਲਕੁਲ ਜੀ, ਬਿਲਕੁਲ। ਮੈਂ ਤਾਂ ਕਹੂੰਗਾ ਭਾਵੇਂ 10 ਰੁਪਈਏ ਵੀ ਮਿਲਦੇ, ਵਿੱਚੋਂ ਪੰਜ ਖਾ ਕੇ ਪੰਜ ਰੱਖ ਲਓ।
ਪੰਜ?
ਪੰਜ ਖਾਣੇ ਵੀ ਆ, ਖਾ ਲਓ ਤੇ ਪੰਜ ਆਪਣੇ ਰੱਖ ਲਓ।
ਜਮ੍ਹਾਂ ਜ਼ਰੂਰ ਕਰੋ।
ਜਮ੍ਹਾਂ ਕਰ ਲਓ।
ਬੁਢਾਪੇ 'ਚ ਮਗਰੋਂ ਕੰਮ ਆਉਣ।
ਕੰਮ ਆਉਣਗੇ, ਆਉਣੇ ਹੀ ਹੁੰਦੇ ਆ।
ਆਉਂਦੇ ਹੀ ਆ।
ਜੇ ਕਹੀਏ ਪੈਸਾ ਨਹੀਂ ਕੰਮ ਆਉਂਦਾ।
ਅੱਜ ਜੇ ਤੇਰੇ ਕੋਲੇ ਹੁੰਦੇ ਪੈਸੇ, ਤੈਨੂੰ ਚਾਰ ਰਿਸ਼ਤੇਦਾਰ ਵੀ ਤੇਰੇ ਮਗਰ ਆਉਣਾ ਸੀ, ਤੇਰੇ ਬੱਚਿਆਂ ਨੇ ਵੀ ਤੈਨੂੰ ਸਾਂਭਣਾ ਸੀ।
ਸਾਰਿਆਂ ਨੇ ਸਾਂਭਣਾ।
ਸਾਰਿਆਂ ਨੇ ਕਰਨਾ ਸੀ। ਨਹੀਂ, ਅਕਲ ਤਾਂ ਧੱਕੇ ਖਾ ਕੇ ਆ ਜਾਂਦੀ ਪਰ ਹੁਣ ਤਾਂ ਅਖੀਰਲਾ ਧੱਕਾ ਤਾਂ ਜਮਾਂ ਹੀ ਐਂਡ ਤੱਕ ਪਹੁੰਚ ਗਿਆ, ਤੂੰ ਆਈ ਹੋਈ ਨਹੀਂ।
ਧੱਕੇ ਖਾ ਕੇ, ਬਸ ਧੱਕੇ ਹੀ। ਉਹੀ ਮੈਂ ਦੱਸਦਾ ਵੀ ਹੁਣ ਗਾਂਹ ਵੀ ਗਈ ਆ। ਹੁਣ ਤਾਂ
ਹੁਣ ਗਾਂਹ ਜਾ ਕੇ ਥੋੜ੍ਹੀ ਅਕਲ ਆਉਣੀ ਹੈ ਬਾਪੂ, ਹੁਣ ਹਜੇ ਵੀ ਨਹੀਂ ਆਏਗੀ। ਹੁਣ ਤੂੰ ਹਜੇ ਵੀ ਕਹੀ ਜਾਂਦਾ, ਹੁਣ ਤੂੰ ਮਾੜਾ ਜਿਹਾ ਕਾਇਮ ਹੋਇਆ, ਤੁਰਨ ਲੱਗਿਆ ਹਜੇ ਮਾੜਾ ਜਿਹਾ, ਹੁਣ ਤੇਰੇ ਫੇਰ ਅੰਦਰੋਂ ਲਲਕ ਉੱਠਦੀ ਹੈ ਵੀ ਮੈਂ ਜਾਵਾਂ, ਮੈਨੂੰ ਭੇਜ ਦਿਓ ਵੀ ਮੈਂ ਉੱਥੇ ਚਲੇ ਜਾਊਂ।
ਨਹੀਂ, ਉਹ
ਮੈਂ ਤੈਨੂੰ ਪੁੱਛਦਾ ਵੀ ਉੱਥੇ ਖਿਚੜੀ ਦਲੀਆ ਕੌਣ ਦਊ, ਫਰੂਟ ਕੌਣ ਦਊ? ਹੁਣ ਤੂੰ ਲਿਕੁਇਡ ਡਾਈਟ ਤੇ ਆ। ਇੱਥੇ ਤੈਨੂੰ ਡਾਕਟਰ ਨੇ ਕਿਹਾ ਵੀ ਰੋਟੀ ਪਾਣੀ ਦਵਾਈ, ਕਿਉਂਕਿ 2 ਦਿਨ ਵੀ ਤੈਨੂੰ ਦਵਾਈ ਪ੍ਰੋਪਰ ਨਾ ਮਿਲੀ, ਤੇਰਾ ਲੀਵਰ ਪਾਣੀ ਨਾਲ ਭਰ ਜਾਣਾ ਫੇਰ ਢਿੱਡ ਤੇਰਾ।
ਪਰ ਫਿਰ ਤੇਰੇ ਅੰਦਰ ਉਹੀ ਨਸ਼ੇ ਦੀ ਤਮਾ, ਜਰਦੇ ਦੀ, ਉਹ ਤੈਨੂੰ ਤਮਾਕੂ ਦੀ, ਤੈਨੂੰ ਫਿਰ ਇਹੋ ਹੀ ਕਹਿ ਰਹੀ ਹੈ ਵੀ ਜੀਵਨ ਸਿੰਘ ਚੱਲ ਉੱਥੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਯਾਨੀ ਕਿ ਇਸ ਉਮਰ ਦੇ ਵਿੱਚ ਵੀ, ਇਸ ਹਾਲਤ ਦੇ ਵਿੱਚ ਵੀ ਇਨਸਾਨ ਆਪਣੀ ਨਸ਼ੇ ਦੀ ਤਲਬ ਨਹੀਂ ਛੱਡਣੀ ਚਾਹੁੰਦਾ। ਇਸ ਹਾਲਾਤ ਵਿੱਚ ਵੀ ਬੰਦਾ ਕਹਿੰਦਾ ਮੈਨੂੰ ਛੁੱਟੀ ਦੇ ਦਿਓ। ਤੁਸੀਂ ਦੇਖੋ ਢਿੱਡ ਕਿਵੇਂ ਪਾਣੀ ਨਾਲ ਭਰਿਆ ਹੋਇਆ, ਫੋਟੋਆਂ ਦੇਖੋ। ਡਾਕਟਰ ਕਹਿੰਦੇ ਲੀਵਰ ਜਮਾਂ ਹੀ ਖਤਮ ਆ, ਵੀ ਜੇ ਮਾੜਾ ਜਿਹਾ ਵੀ ਨਸ਼ਾ ਕਰ ਲਿਆ ਤਾਂ ਖਤਮ ਆ ਕੰਮ। ਹੁਣ ਆਪਣੇ ਹੱਥੀਂ ਇੱਕ ਕਿਸੇ ਨੂੰ ਮੌਤ ਦੇਣ ਵਾਲੀ ਗੱਲ ਆ, ਜੇ ਅਸੀਂ ਉਹਨਾਂ ਨੂੰ ਬਾਪੂ ਦੀ ਗੱਲ ਮੰਨ ਲਈਏ ਔਰ ਇਹਨੂੰ ਭੇਜ ਦਈਏ ਤਾਂ ਇਹਨੂੰ ਸਿੱਧਾ ਮੌਤ ਦਾ ਸਰਟੀਫਿਕੇਟ ਬਣਾ ਕੇ ਭੇਜਣ ਵਾਲੀ ਗੱਲ ਆ। ਐਸੇ ਕਈ ਵਾਰੀ ਸਾਡੇ ਮੂਹਰੇ ਹਾਲਾਤ ਬਣ ਜਾਂਦੇ ਆ, ਐਸੇ ਕਈ ਵਾਰੀ ਧਰਮ ਸੰਕਟ ਖੜਾ ਹੋ ਜਾਂਦਾ ਵੀ ਬੰਦਾ ਕਹਿ ਰਿਹਾ ਹੁੰਦਾ ਮੈਂ ਜਾਣਾ ਵਾ, ਵੀ ਮੈਨੂੰ ਭੇਜੋ, ਤੇ ਅਸੀਂ ਕਹਿ ਰਹੇ ਹੁੰਦੇ ਹਾਂ, ਬਾਪੂ ਨਾ ਜਾ, ਤੇਰੀ ਮਿੰਨਤ ਕਰਦੇ ਆ। ਤੇ ਫਿਰ ਕਈ ਵਾਰੀ ਸੋਚੀਦਾ ਵੀ ਜ਼ਿੰਦਗੀ ਉਹਦੀ ਆ, ਆਪਾਂ ਉਹਨੂੰ ਸਮਝਾ ਹੀ ਸਕਦੇ ਹਾਂ, ਧੱਕਾ ਤਾਂ ਕਰ ਨਹੀਂ ਸਕਦੇ, ਹੁਣ ਬੰਨ੍ਹ ਕੇ ਥੋੜੀ ਰੱਖਾਂਗੇ ਬਾਪੂ ਨੂੰ ਅਸੀਂ। ਪਰ ਜਿਹਦੇ ਜਿਹਦੇ ਜਿਵੇਂ ਜਿਵੇਂ ਜਿੱਥੇ ਜਿੱਥੇ ਕਰਮ ਲਿਖੇ ਆ ਨਾ, ਹੋ ਕੇ ਹੀ ਰਹਿਣਾ ਜੀ। ਬਸ ਅਰਦਾਸ ਕਰਿਓ ਸੱਚੇ ਪਾਤਸ਼ਾਹ ਸਾਨੂੰ ਸੁਮੱਤ ਬਖਸ਼ਣ ਵੀ ਅਸੀਂ ਆਪਣੇ ਤਨੋਂ ਮਨੋਂ ਇਹ ਸੇਵਾ ਨਿਭਾ ਸਕੀਏ। ਐਸੀਆਂ ਸੇਵਾਵਾਂ ਵੀ ਸਾਨੂੰ ਮਿਲਦੀਆਂ ਜਿਹੜੀਆਂ ਅਸੀਂ ਜ਼ਬਰਦਸਤੀ ਕਰਦੇ ਹਾਂ। ਐਸੇ ਲੋਕ ਵੀ ਸਾਨੂੰ ਮਿਲਦੇ ਆ ਜਿਹੜੇ ਸਿਰਫ ਮਰਨਾ ਹੀ ਚਾਹੁੰਦੇ ਆ ਨਸ਼ੇ ਦੇ ਵਿੱਚ, ਪਰ ਅਸੀਂ ਆਪਣੇ ਵੱਲੋਂ 100% ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਬਚਾ ਸਕੀਏ, ਕਿਉਂਕਿ ਸਾਡੀ ਬਾਬਾ ਜੀ ਨੇ ਡਿਊਟੀ ਲਾਈ ਹੈ ਜਿਹੜੀ, ਉਹ ਭਾਈ ਕਨ੍ਹਈਆ ਜੀ ਵਾਲੀ ਡਿਊਟੀ ਆ। ਬਾਕੀ waheguru ਕਿਰਪਾ ਕਰਨ ਸੱਚੇ ਪਾਤਸ਼ਾਹ, ਬਾਪੂ ਨੂੰ ਵੀ ਸੁਮੱਤ ਬਖਸ਼ਣ ਵੀ ਬਾਪੂ ਇੱਥੇ ਰਹਿ ਕੇ ਆਪਣਾ ਚੰਗਾ ਜੀਵਨ ਬਤੀਤ ਕਰੇ, ਸਾਨੂੰ ਵੀ ਸੁਮੱਤ ਬਖਸ਼ਣ, ਅਸੀਂ ਇਹਨਾਂ ਦੇ ਪੁੱਤ ਬਣ ਕੇ ਇਹਨਾਂ ਦੀ ਸੇਵਾ ਕਰ ਸਕੀਏ। Waheguru ਜੀ ਕਾ ਖਾਲਸਾ, waheguru.